ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਵੀਰੇ ਤੁਹਾਡਾ ਆਪਣੇ YouTube channel Shonki Farmer ਤੇ।
ਹਾਂ, ਦਬਾ ਦਿਓ ਜੀ।
ਕਿਸੇ ਵੀ ਵੀਰ ਨੇ ਕੋਈ ਵੀ ਟਰੈਕਟਰ ਸੇਲ ਕਰਨਾ ਹੋਵੇ, ਉਹਦੀਆਂ ਪੰਜ ਸੱਤ ਫੋਟੋਆਂ ਜਾਂ ਵੀਡੀਓ ਬਣਾ ਕੇ ਸਾਨੂੰ ਭੇਜ ਦਿਓ। ਆਪਾਂ ਤੁਹਾਡੀ ਐਡ ਵੀਰੇ ਸਾਡੇ ਚੈਨਲ ਤੇ ਲਾ ਦਾਂਗੇ। ਬਹੁਤ ਬਾਈਆਂ ਦੇ ਫੋਨ ਆਉਂਦੇ ਨੇ FORD 3600 ਬਾਰੇ।
ਟਾਇਰ ਕਿੰਨੇ ਕਿੰਨੇ ਜੀ?
ਜੇ ਕਿਸੇ ਵੀਰ ਨੇ ਕੋਈ ਫੋਰਡ ਤਿਆਰ ਕਰਾਉਣਾ ਹੋਵੇ, ਇਹ ਫੋਰਡ ਬਹੁਤ ਵਧੀਆ ਵੀਰੇ, ਜਮਾ ਓਰੀਜਨਲ ਹੈ।
ਓਕੇ ਜੀ।
ਤੁਸੀਂ ਦੇਖ ਸਕਦੇ ਹੋ।
ਆਪਣੇ ਲਵੇ ਖੜੇ ਜੀ
1978 ਮਾਡਲ,
ਟਾਇਰ।
1978 ਮਾਡਲ ਹੈ। ਮੂਹਰਲੇ ਟਾਇਰ ਹੈਗੇ ਨੇ ਵੀਰੇ ਅੱਧੇ ਕੁ ਸੀਐਟ ਦੇ, ਪਿਛਲੇ ਹੈਗੇ ਵੀਰੇ MRF company ਦੇ ਟਾਇਰ, MRF company ਦੇ ਟਾਇਰ 20-30 ਪੈਸੇ।
ਇਹ ਮੁੱਲ ਕਿੰਨੇ ਦਾ ਜੀ?
ਜੈਨੂਅਨ ਟਰੈਕਟਰ ਹੈ, 1978 ਮਾਡਲ, ਪੰਜਾਬ ਨੰਬਰ। ਇੰਜਨ ਗੇਅਰ ਦਾ ਓਕੇ ਦੀ ਰਿਪੋਰਟ। ਕੱਦੂ ਕਰਕੇ ਬਾਈਆਂ ਨੇ ਹੁਣ ਵਿਹਲਾ ਕਰਿਆਗਾ। ਮਰਗਾਟ ਮਰਗੂਟ ਓਰੀਜਨਲ ਨੇ, ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਆ ਜਿਹੜੀ ਉਹ ਤੁਹਾਡੇ ਸਾਹਮਣੇ ਆ।
ਪਤਾ ਕੀ, ਇੱਕ ਟਰੈਕਟਰ ਲੈਣਾ ਹੁੰਦੀ ਜੀ ਸ਼ਕਤੀਮਾਨ
ਬਾਕੀ ਤੁਸੀਂ ਦੇਖ ਸਕਦੇ ਹੋ ਵੀਰੇ, ਆਪਦਾ ਆਪਦਾ ਅੰਦਾਜ਼ਾ ਲਾ ਸਕਦੇ ਹੋ।
ਮੈਂ ਘਰੇ ਬੜੇ
1978 ਮਾਡਲ, ਪੰਜਾਬ ਦਾ ਨੰਬਰ, ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ। ਇੰਜਨ ਗੇਅਰ ਦਾ ਬਹੁਤ ਵਧੀਆ ਬਾਈ,
ਕੋਈ ਗੱਲ ਨਹੀਂ, ਦੇਖ ਕੇ
ਇੰਜਨ ਗੇਅਰ ਦਾ ਵਧੀਆ ਗਾ, ਡੈਕ ਡੁੱਕ ਲੱਗਿਆ ਹੋਇਆ।
ਆਪ ਵੀ ਜਾਓਗੇ। ਹਾਂ ਨਾ ਮੈਂ
ਕੱਦੂ ਹੀ ਕਰਿਆ ਬਾਈਆਂ ਨੇ, ਕੱਦੂ ਕਰਕੇ ਉਸ ਤੋਂ ਬਾਅਦ ਕਹਿੰਦੇ ਚੱਲ ਵੇਚ ਦੇਣੇ ਆ।
ਨਿਊ ਹਾਲੈਂਡ ਦਾ ਕੀ ਚੱਲਦਾ
ਇਹ ਏਰੀਆ ਹੈਗਾ ਦੜਬਾ, ਦੜਬੇ ਏਰੀਏ ਵਿੱਚ ਟਰੈਕਟਰ ਹੈ ਵੀਰੇ।
ਕਿੰਨੇ ਦਾ ਜੀ?
ਤੇ ਰੇਟ ਆ ਜਿਹੜਾ ਇਹਦਾ 1 ਲੱਖ ਰੁਪਈਆ, ਲੱਖ ਰੁਪਈਏ ਦਾ ਟਰੈਕਟਰ ਦੇਣਾਗਾ। ਮਾੜਾ ਮੋਟੀ ਮਾਨਤਾਨ ਹੋਊਗਾ।
ਕਿੰਨਾ ਮੰਗਦਾ ਜੀ?
ਮਾਲਕ ਵੀਰਾਂ ਦਾ ਨੰਬਰ ਹੈ ਵੀਰੇ ਨੀਚੇ ਟਾਈਟਲ ਦੇ ਵਿੱਚ ਪਾਵਾਂਗੇ, ਉਹ 'ਤੇ ਕੰਟੈਕਟ ਕਰ ਲਿਓ।
70 ਤੋਂ ਬਾਅਦ ਦਾ ਵਿਕਦਾ ਨਹੀਂ ਹੈਗਾ ਜੀ ਉਹ
ਬਾਕੀ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਸਰ ਵੀਰ।